ਸਤਿ ਸ਼੍ਰੀ ਅਕਾਲ, Punjabi JK twenty-four x seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਅਬੋਹਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਵਕਤ ਅਬੋਹਰ ਵਿੱਚ ਇੱਕ ਟਰੈਕਟਰ ਅਤੇ ਟਰਾਲੇ ਦੀ ਇੰਨੀ ਜ਼ਬਰਦਸਤ ਟੱਕਰ ਹੋਈ, ਜਿਸ ਵਿੱਚ ਜੋ ਟਰਾਲਾ ਸੀ ਉਸ ਵੱਲੋਂ ਜੋ ਹੈ ਟਰੈਕਟਰ ਨੂੰ ਕਾਫੀ ਦੂਰ ਤੱਕ ਘਸੀਟਦਾ ਹੋਇਆ ਲੈ ਗਿਆ, ਜਿਸ ਵਿੱਚ ਟਰੈਕਟਰ ਤੇ ਸਵਾਰ ਪਿਓ ਪੁੱਤ ਜੋ ਹੈ ਕਿ ਉਹਨਾਂ ਵਿੱਚੋਂ ਪਿਓ ਦੀ ਜੋ ਕਿ ਮੌਕੇ ਤੇ ਹੀ ਮੌਤ ਹੋ ਗਈ ਅਤੇ ਜੋ ਪੁੱਤਰ ਸੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਉਸ ਨੂੰ ਜੋ ਨੇੜੇ ਦੇ ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਦੀ ਅਪਡੇਟ ਅਬੋਹਰ ਤੋਂ ਨਿਕਲ ਤੇ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਅਬੋਹਰ ਵਿੱਚ ਇੱਕ ਟਰੈਕਟਰ ਅਤੇ ਇੱਕ ਟਰਾਲੇ ਦੀ ਜ਼ਬਰਦਸਤ ਟੱਕਰ ਹੋਈ, ਜਿਸ ਵਿੱਚ ਇੱਕ ਪੰਜ ਧੀਆਂ ਦੇ ਪਿਓ ਦੀ ਮੌਕੇ ਤੇ ਹੀ ਮੌਤ ਹੋ ਗਈ। ਤੁਹਾਨੂੰ ਡਿਟੇਲ ਵੀ ਦੱਸ ਦਈਏ ਕਿ ਅਬੋਹਰ ਦੇ ਪਿੰਡ ਦੌਲਤਪੁਰਾ ਵਿਖੇ ਭਿਆਨਕ ਇਹ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਜੋ ਹੈ ਕਿ ਜੋ ਪੰਜ ਧੀਆਂ ਦਾ ਪਿਓ ਸੀ ਉਸ ਦੀ ਮੌਤ ਹੋ ਚੁੱਕੀ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਦੌਲਤਪੁਰਾ ਕੋਲ ਹੀ ਇਹ ਹਾਦਸਾ ਵਾਪਰਿਆ, ਵਾਪਰਿਆ ਜਿਸ ਵਿੱਚ ਜੋ ਹੈ ਕਿ ਜੋ ਮ੍ਰਿਤਕ ਹੈ ਉਸ ਦੀ ਜੋ ਪਹਿਚਾਣ ਦੱਸੀ ਜਾ ਰਹੀ ਹੈ, ਜੋ ਮ੍ਰਿਤਕ ਹੈ ਉਸ ਦਾ ਨਾਮ ਸਤਪਾਲ ਸਿੰਘ ਦੱਸਿਆ ਜਾ ਰਿਹਾ ਹੈ, ਸਤਪਾਲ ਵਜੋਂ ਹੋਈ ਹੈ ਤੇ ਉਸਦੇ ਜੋ ਪਿਤਾ ਜੋ ਸਤਪਾਲ ਦੇ ਨਾਲ ਉਸਦਾ ਬੇਟਾ ਸੋਲਾਂ ਸਾਲ ਦਾ ਉਸਦਾ ਬੇਟਾ ਅਜੇ ਵੀ ਉਸਦੇ ਨਾਲ ਸੀ ਅਤੇ ਉਹ ਤੂੜੀ ਲੈਣ ਲਈ ਜਾ ਰਹੇ ਸੀ। ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਦੋਨੋਂ ਪਿਓ ਪੁੱਤ ਤੂੜੀ ਲੈਣ ਲਈ ਟਰੈਕਟਰ ਟਰਾਲੀ ਤੇ ਸ਼੍ਰੀ ਗੰਗਾ ਨਗਰ ਜੋ ਤੂੜੀ ਲੈਣ ਜਾ ਰਹੇ ਸੀ ਅਤੇ ਜਾਣਕਾਰੀ ਮੁਤਾਬਕ ਦੌਲਤਪੁਰਾ ਗਊਸ਼ਾਲਾ ਕੋਲ ਪਿੱਛੇ ਤੋਂ ਆ ਰਹੇ ਤੇ ਰਫ਼ਤਾਰ ਟਰਾਲੇ ਵੱਲੋਂ ਇਸ ਟਰੈਕਟਰ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ ਅਤੇ ਕਾਫੀ ਦੂਰ ਤੱਕ ਜੇ ਟਰਾਲਾ ਇਸ ਟਰੈਕਟਰ ਨੂੰ ਜੋ ਘਸੀਟਦਾ ਹੋਇਆ ਨਾਲ ਲੈ ਗਿਆ, ਜਿਸ ਵਿੱਚ ਦੋਨੋਂ ਪਿਓ ਪੁੱਤ ਜ਼ਖਮੀ ਹੋ ਗਏ। ਅਤੇ ਜਦ ਇਹ ਹਾਦਸਾ ਵਾਪਰਿਆ ਤਾਂ ਆਸ-ਪਾਸ ਦੇ ਲੋਕ ਇਕੱਠੇ ਹੋ ਗਏ। ਉਹਨਾਂ ਵੱਲੋਂ ਜੋ ਇਹ ਦੋਨੋਂ ਪਿਓ ਪੁੱਤ ਸਨ ਉਹਨਾਂ ਨੂੰ ਨੇੜੇ ਦੇ ਸਿਵਲ ਹਸਪੀਟਲ ਪਹੁੰਚਾਇਆ ਗਿਆ, ਜਿੱਥੇ ਜੋ ਡਾਕਟਰਾਂ ਵੱਲੋਂ ਜੋ ਮ੍ਰਿਤਕ ਸਤਪਾਲ ਸੀ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਅਤੇ ਜੋ ਉਸ ਦਾ ਬੇਟਾ ਅਜੇ ਹੈ ਸੋਲਾਂ ਸਾਲਾਂ ਦਾ, ਉਸ ਦਾ ਉਹ ਗੰਭੀਰ ਰੂਪ ਵਿੱਚ ਜ਼ਖਮੀ ਸੀ, ਉਸ ਦਾ ਇਲਾਜ ਚੱਲ ਰਿਹਾ ਹੈ। ਅਤੇ ਇਸ ਦੇ ਨਾਲ ਹੀ ਜੋ ਪਿੰਡ ਦੇ ਸਰਪੰਚ ਵੱਲੋਂ ਦੱਸਿਆ ਗਿਆ ਕਿ ਇਹ ਜੋ ਸਤਪਾਲ ਸੀ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਇਸ ਦੀ ਪੰਜ ਧੀਆਂ ਹਨ ਅਤੇ ਇੱਕ ਹੀ ਪੁੱਤ ਹੈ ਅਤੇ ਜੋ ਟਰਾਲਾ ਚਾਲਕ ਹੈ ਉਹ ਮੌਕੇ ਤੋਂ ਫਰਾਰ ਹੋ ਗਿਆ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਟਰਾਲੇ ਡਰਾਈਵਰ ਦੀ ਜੋ ਹੈ ਭਾਲ ਕੀਤੀ ਜਾ ਰਹੀ ਹੈ ਅਤੇ ਸਰਪੰਚ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਨੂੰ ਜੋ ਹੈ ਕਿ ਕਿਹਾ ਗਿਆ ਹੈ ਕਿ ਅਪੀਲ ਕੀਤੀ ਹੈ ਕਿ ਇਸ ਟਰਾਲੇ ਵਾਲੇ ਨੂੰ ਫੜ ਕੇ ਇਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਜੋ ਇਹਨਾਂ ਦਾ ਜੋ ਪਰਿਵਾਰ ਸੀ ਇਹ ਇਸੇ ਆਪਣੇ ਪਿਓ ਦੇ ਸਹਾਰੇ ਹੀ ਚੱਲਦਾ ਸੀ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਸ ਜਦ ਆਸ-ਪਾਸ ਦੇ ਲੋਕਾਂ ਵੱਲੋਂ ਜੋ ਜ਼ਖਮੀਆਂ ਨੂੰ ਤੁਰੰਤ ਸਿਵਲ ਹਸਪੀਟਲ ਪਹੁੰਚਾਇਆ ਗਿਆ ਤੇ ਡਾਕਟਰਾਂ ਵੱਲੋਂ ਜੋ ਸਤਪਾਲ ਨੂੰ ਜੋ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਅਤੇ ਜੋ ਪਿੰਡ ਦੇ ਸਰਪੰਚ ਹਨ, ਜਿਨ੍ਹਾਂ ਦਾ ਨਾਮ ਬਲਵੰਤ ਕੁਮਾਰ ਦੱਸਿਆ ਜਾ ਰਿਹਾ ਹੈ, ਕਿ ਉਹਨਾਂ ਦਾ ਕਹਿਣਾ ਸੀ ਕਿ ਮ੍ਰਿਤਕ ਦਾ ਪਰਿਵਾਰ ਬਹੁਤ ਗਰੀਬ ਹੈ, ਉਹ ਤੂੜੀ ਦੀ ਢੁਆਈ ਕਰਕੇ ਹੀ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਸਰਪੰਚ ਨੇ ਪੁਲਿਸ ਤੋਂ ਟਰਾਲਾ ਚਾਲਕ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਨ ਦੀ ਵੀ ਗੁਹਾਰ ਲਗਾਈ ਹੈ, ਮੰਗ ਕੀਤੀ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਫਿਲਹਾਲ ਇਸ ਵਕਤ ਦੀ ਵੱਡੀ ਅਪਡੇਟ ਜੋ ਅਬੋਹਰ ਤੋਂ ਨਿਕਲ ਕੇ ਸਾਹਮਣੇ, ਦੱਸਿਆ ਜਾ ਰਿਹਾ ਕਿ ਅਬੋਹਰ ਵਿੱਚ ਇਸ ਵਕਤ ਇੱਕ ਬੜਾ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਟਰਾਲੇ ਵੱਲੋਂ ਇੱਕ ਟਰੈਕਟਰ ਨੂੰ ਜੋ ਹੈ ਕਿ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ, ਜਿਸ ਵਿੱਚ ਜੋ ਪਿਓ ਦੀ ਮੌਤ ਹੋ ਗਈ ਅਤੇ ਜੋ ਬੇਟਾ ਹੈ, ਜੋ ਸੋਲਾਂ ਸਾਲ ਦਾ ਬੇਟਾ ਅਜੇ, ਉਸ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਉਸ ਦਾ ਇਲਾਜ ਚੱਲ ਰਿਹਾ ਹੈ। ਫਿਲਹਾਲ ਇਸ ਵਕਤ ਦੀ ਅਪਡੇਟ ਜੋ ਅਬੋਹਰ ਤੋਂ ਨਿਕਲ ਕੇ ਸਾਹਮਣੇ, ਦੱਸਿਆ ਜਾ ਰਿਹਾ ਕਿ ਅਬੋਹਰ ਵਿੱਚ ਜੋ ਹੈ ਕਿ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਜੋ ਪਿਓ ਪੁੱਤ ਜ਼ਖਮੀ ਹੋ ਗਏ। ਜਦ ਦੋਨਾਂ ਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਤਾਂ ਉਸ ਵਕਤ ਜੋ ਬੇਟਾ, ਜੋ ਪਿਓ ਸੀ, ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਅਤੇ ਬੇਟੇ ਅਜੇ ਦਾ ਇਲਾਜ ਚੱਲ ਰਿਹਾ ਹੈ ਅਤੇ ਜੋ ਪਿੰਡ ਦੇ ਸਰਪੰਚ ਵੱਲੋਂ ਜੋ ਹੈ ਕਿ ਪੁਲਿਸ ਪ੍ਰਸ਼ਾਸਨ ਤੋਂ ਜੋ ਹੈ ਕਿ ਮੰਗ ਕੀਤੀ ਹੈ ਕਿ ਜੋ ਟਰਾਲਾ ਚਾਲਕ ਹੈ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜੋ ਪਰਿਵਾਰ ਜੋ ਸਤਪਾਲ ਸੀ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਇਸ ਦੀ ਪੰਜ ਧੀਆਂ ਹਨ। ਘਰ ਦਾ ਗੁਜ਼ਾਰਾ ਹੀ ਜੋ ਸਤਪਾਲ ਦੇ ਵਜੋਂ ਹੁੰਦਾ ਹੈ, ਕਿਉਂਕਿ ਕਮਾਊ ਬੰਦਾ ਸੀ, ਪਰ ਉਹਨਾਂ ਦੇ ਮੌਤ ਹੋਣ ਕਾਰਨ ਜੋ ਪਰਿਵਾਰਕ ਮੈਂਬਰਾਂ ਲਈ ਬੜਾ ਹੀ ਜੋ ਘਾਟਾ ਪਿਆ ਹੈ। ਫਿਲਹਾਲ ਇਸ ਵਕਤ ਦੀ ਅਪਡੇਟ ਜੋ ਨਿਕਲ ਕੇ ਸਾਹਮਣੇ ਆਈ, ਦੱਸਿਆ ਜਾ ਰਿਹਾ ਕਿ ਅਬੋਹਰ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਪਿਓ ਦੀ ਮੌਤ ਹੋ ਗਈ ਅਤੇ ਜੋ ਬੇਟਾ ਹੈ ਉਸ ਦਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਦਾ ਸਿਵਲ ਹਸਪੀਟਲ ਵਿੱਚ ਉਸ ਦਾ ਅਬੋਹਰ ਵਿਖੇ ਇਲਾਜ ਚੱਲ ਰਿਹਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਟਰਾਲਾ ਚਾਲਕ ਹੈ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਜੋ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਪਿੰਡ ਦੇ ਸਰਪੰਚ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਟਰਾਲਾ ਚਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲਈ। ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।